ਕਿਸਾਨਾਂ ਨੇ ਦਿੱਲੀ ਜਾਣਾ ਹੈ ਤੇ ਇਸ ਲਈ ਇੰਤਜ਼ਾਮ ਵੀ ਪੂਰੇ ਕੀਤੇ ਨੇ। ਤੁਸੀਂ ਇੱਕ ਵਾਰੀ ਤੁਹਾਨੂੰ ਪਹਿਲਾਂ ਟਰੈਕਟਰ ਦਿਖਾ ਦਿੰਦੇ ਆ, ਪੂਰੇ ਇੰਤਜ਼ਾਮ ਕੀਤੇ ਹੋਏ ਨੇ, ਪੂਰਾ ਅੱਗੇ ਇਹ ਪੂਰਾ ਬੰਦੋਬਸਤ ਕਿਸਾਨ ਕਰਕੇ ਆਏ ਨੇ। ਤੇ ਇੱਧਰ ਤੁਸੀਂ ਇਸ ਵੀਰ ਨੂੰ ਵੀ ਦੇਖ ਸਕਦੇ ਹੋ, ਇਹਨਾਂ ਨੇ ਬੋਰੀ ਦੀ ਪੂਰੀ ਜੈਕਟ ਬਣਾਈ ਹੈ। ਕਿਵੇਂ, ਕਿੰਨੇ ਦਿਨ ਲੱਗੇ ਤੁਹਾਨੂੰ ਸਾਰੀਆਂ ਤਿਆਰੀਆਂ ਕਰਨ ਲਈ?
ਤਿਆਰੀਆਂ ਤਾਂ ਚੱਲੋ ਚੱਲੀ ਚੱਲੀ ਜਾਂਦੀਆਂ। ਔਨ the spot ਅਸੀਂ ਇਹ ਬੁਲਟ ਪ੍ਰੂਫ ਜੈਕਟ ਬਣਾਈ ਹੈ, ਕਿਉਂਕਿ ਇਸੇ ਦੇ ਵਿੱਚ ਅਸੀਂ ਅਨਾਜ ਭਰ ਕੇ ਭੇਜਦੇ ਹਾਂ, ਜੋ ਸਾਰੇ ਪੂਰੇ ਦੇਸ਼ ਦੇ ਵਿੱਚ ਵਰਤਿਆ ਜਾਂਦਾ ਹੈ, ਤੇ ਅਸੀਂ ਇਸੇ ਦੀ ਬੁਲਟ ਬੁਲਟ ਪ੍ਰੂਫ ਜੈਕਟ ਬਣਾ ਲਈ ਹੈ।
ਬਿਲਕੁਲ, ਸੰਕੇਤਿਕ ਵੀ ਜਿਹੜੀ ਗੱਲ ਕਰ ਰਹੇ ਨੇ ਕਿ ਬੋਰੀ ਜਿਸ ਦੇ ਵਿੱਚ ਅੰਨ ਉਹ ਪਾਉਂਦੇ ਨੇ, ਪੂਰੇ ਦੇਸ਼ ਨੂੰ ਉਹ ਖਵਾਉਂਦੇ ਨੇ, ਤੇ ਅੱਜ ਉਹੀ ਬੋਰੀਆਂ ਪਾ ਕੇ ਉਹ Shambhu border ਤੇ ਆਏ ਨੇ। ਚਾਹੁੰਦੇ ਨੇ ਕਿ ਸ਼ਾਂਤਮਈ ਤਰੀਕੇ ਦੇ ਨਾਲ ਉਹ ਇੱਥੇ ਪ੍ਰਦਰਸ਼ਨ ਕਰਨ, ਉਹਨਾਂ ਨੂੰ ਰਾਹ ਦੇ ਦਿੱਤਾ ਜਾਏ, ਉਹ ਅੱਗੇ ਲੰਘ ਜਾਣ ਤਾਂ ਜੋ ਫਿਰ ਦਿੱਲੀ ਪਹੁੰਚ ਕੇ ਦੇਸ਼ ਦੀ ਰਾਜਧਾਨੀ ਉਹ ਜਾਣਾ ਚਾਹੁੰਦੇ ਨੇ। ਅਤੇ ਨਾਲ ਹੀ ਦਲੀਲਾਂ ਦਿੰਦੇ ਨੇ ਕਿ ਇੱਕ ਪਾਸੇ ਯੂਰਪ ਦੇ ਵਿੱਚ ਜਿੱਥੇ ਪ੍ਰਦਰਸ਼ਨ ਹੋ ਰਹੇ ਨੇ, ਉੱਥੇ ਵੀ ਤਾਂ ਕਿਸਾਨ ਸੜਕਾਂ ਤੇ ਨਿਤਰੇ ਹੋਏ ਨੇ, ਪਰ ਉੱਥੇ ਸਰਕਾਰ ਉਹਨਾਂ ਨੂੰ ਰਾਹ ਦੇ ਰਹੀ ਹੈ। ਉਸੇ ਤਰਜ਼ ਤੇ ਕਹਿ ਰਹੇ ਨੇ ਕਿ ਮੋਦੀ ਸਰਕਾਰ ਵੀ ਉਹਨਾਂ ਨੂੰ ਰਾਹ ਦੇਵੇ ਤਾਂ ਜੋ ਸ਼ਾਂਤਮਈ ਤਰੀਕੇ ਦੇ ਨਾਲ ਦਿੱਲੀ ਪਹੁੰਚਣ, ਆਪਣੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਮਨਵਾਉਣ। ਤੇ ਤੁਸੀਂ ਦੇਖ ਰਹੇ ਹੋ ਕਿ ਵੱਖ-ਵੱਖ ਤਰੀਕਿਆਂ ਦੇ ਨਾਲ ਹੈ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹ ਬੋਰੀ ਇੱਕ ਸੰਕੇਤ ਹੈ ਕਿ ਇਸੇ ਦੇ ਵਿੱਚ ਅੰਨ ਪਾ ਕੇ ਉਹ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਭੇਜਦੇ ਨੇ। ਝੰਡੇ ਵੀ ਉਹਨਾਂ ਦੇ ਕੋਲ ਨੇ ਤੇ ਡੰਡਿਆਂ ਤੇ ਝੰਡੇ ਟੰਗੇ ਹੋਏ ਨੇ। ਉਹ ਚਾਹੁੰਦੇ ਨੇ ਕਿ ਉਹ ਦਿੱਲੀ ਜਾਣ, ਫਿਰ ਆਪਣੀਆਂ ਮੰਗਾਂ ਮਨਵਾਉਣ। ਕਾਫੀ ਗੇੜ ਦੀ ਹੈ ਜਿਹੜੀ ਗੱਲਬਾਤ ਹੋ ਚੁੱਕੀ ਹੈ, ਚਾਰ ਗੇੜ ਦੀ ਗੱਲਬਾਤ ਹੋਈ, ਪਰ ਜਿਹੜਾ ਨਤੀਜਾ ਹੈ ਉਹ ਅਜੇ ਤੱਕ ਕੋਈ ਨਹੀਂ ਨਿਕਲਿਆ। ਤੇ ਅੱਜ ਯਾਨੀ ਕਿ ਇੱਕੀ ਫਰਵਰੀ ਦਾ ਉਹਦਾ ਦਿਨ ਹੈ ਜਦੋਂ ਕਿਸਾਨ ਹੁਣ ਅੱਗੇ ਨੂੰ ਕੂਚ ਕਰਨ ਦੇ ਲਈ ਤਿਆਰ ਨੇ। ਉਹਨਾਂ ਨੇ ਤਿਆਰੀਆਂ, ਇੰਤਜ਼ਾਮ ਪੂਰੇ ਕੀਤੇ ਹੋਏ ਨੇ। ਚਰਨਜੀਤ ਕੌਰ ਦੇ ਨਾਲ ਲਾਲਤਾ ਪ੍ਰਸਾਦ।